Waheguru ji ਕਾ Khalsa, Waheguru ji ਕੀ ਫਤਿਹ। ਅੱਜ ਗੱਲ ਕਰਦੇ ਹਾਂ ਸਾਹਿਬ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਾਰੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਚਾਰ ਉਦਾਸੀਆਂ ਕੀਤੀਆਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿੱਥੇ ਬ੍ਰਾਹਮਣ ਪੰਡਤਾਂ ਨੂੰ ਸੱਚ ਦਾ ਉਪਦੇਸ਼ ਦਿੱਤਾ, ਉੱਥੇ ਕਾਜ਼ੀਆਂ ਨੂੰ, ਮੁੱਲਾਂ ਨੂੰ ਔਰ ਸਿੱਧ ਜੋਗੀ ਨਾਥ ਜਿਹੜੇ ਸਨ ਉਹਨਾਂ ਨੂੰ ਵੀ ਸੱਚ ਦਾ ਰਾਹ ਦਿਖਾਇਆ। ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਗਏ, ਉੱਥੇ ਉੱਥੇ ਲੋਕ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਉੱਪਰ ਝੁਕ ਜਾਂਦੇ ਹੈ। ਇਹਦੇ ਨਾਲ ਨਾਲ ਆਮ ਲੋਕਾਂ ਦੇ ਵਿੱਚੋਂ ਵੀ ਜਿਹੜੇ ਲੋਕ ਸਨ, ਉਹ ਵੀ ਗੁਰੂ ਨਾਨਕ ਸਾਹਿਬ ਜੀ ਨੂੰ ਨਮਸਕਾਰ ਕਰਦੇ ਆ। ਇੱਥੇ ਬਸ ਨਹੀਂ, ਚੋਰ, ਠੱਗ, ਡਾਕੂ, ਲੁਟੇਰੇ ਜਿਹੜੇ ਹਨ, ਉਹ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਟੱਕਰਦੇ ਹੈ, ਉਪਰੰਤ ਬਾਬੇ ਦੇ ਚਰਨਾਂ ਦੇ ਉੱਪਰ ਝੁਕ ਜਾਂਦੇ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਵਿਸ਼ੇਸ਼ ਤੌਰ ਦੇ ਉੱਪਰ ਤਿੰਨ ਵਾਰ ਟੱਕਰ ਜਿਹੜੀ ਹੈ ਉਹ ਸਿੱਧਾਂ ਤੇ ਜੋਗੀਆਂ ਨਾਲ ਹੁੰਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਇਹ ਸਿੱਧ ਤੇ ਜੋਗੀ ਪਹਿਲੀ ਵਾਰ ਗੋਰਖਮਤੇ ਦੀ ਧਰਤੀ ਤੇ ਮਿਲੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨ ਪੈਣ ਕਰਕੇ ਉਸ ਧਰਤੀ ਦਾ ਨਾਂ ਨਾਨਕ ਮਤਾ ਪੈ ਜਾਂਦਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਇਹਨਾਂ ਸਿੱਧਾਂ ਤੇ ਜੋਗੀਆਂ ਨੇ ਉੱਥੇ ਬਹੁਤ ਸਾਰੇ ਤੰਤਰ ਮੰਤਰ ਮਾਰ ਕੇ, ਕਰਾਮਾਤਾਂ ਦਿਖਾ ਕੇ ਡਰਾਉਣ ਦਾ ਯਤਨ ਕੀਤਾ ਸੀ, ਲੇਕਿਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਡੋਲਦੇ ਨਹੀਂ ਹੈ। ਦੂਸਰੀ ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਸਿੱਧਾਂ ਨੂੰ ਸੁਮੇਰ ਪਰਬਤ ਦੇ ਉੱਪਰ ਮਿਲਦੇ ਹੈ। 19,000 ਫੁੱਟ ਉੱਚੇ ਸੁਮੇਰ ਪਰਬਤ ਦੇ ਉੱਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸਿੱਧਾਂ ਦੇ ਨਾਲ ਚਰਚਾ ਹੁੰਦੀ ਹੈ। ਤੀਸਰੀ ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਸਿੱਧਾਂ ਨੂੰ ਅਚਲ ਬਟਾਲੇ ਦੀ ਧਰਤੀ ਤੇ ਮਿਲਦੇ ਹੈ, ਜਿੱਥੇ ਸ਼ਿਵਰਾਤਰੀ ਦਾ ਮੇਲਾ ਲੱਗਾ ਹੋਇਆ ਸੀ। ਅੱਜ ਅਸੀਂ ਗੱਲ ਕਰਨੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸਿੱਧਾਂ ਦੇ ਨਾਲ ਦੂਸਰੀ ਮਿਲਣੀ, ਦੂਸਰੀ ਮੁਲਾਕਾਤ ਦੇ ਬਾਰੇ। ਜਦੋਂ ਗੁਰੂ ਨਾਨਕ ਸਾਹਿਬ 19,000 ਫੁੱਟ ਉੱਚੇ ਸੁਮੇਰ ਪਰਬਤ ਤੇ ਪਹੁੰਚ ਜਾਂਦੇ ਹੈ, ਜਿੱਥੇ ਜੋਗੀ ਤੇ ਸਿੱਧ ਲੋਕ ਜਿਹੜੇ ਸਨ ਉਹ ਧੂਏ ਤਾ ਕੇ ਬੈਠੇ ਹੋਏ ਸੀ। ਉਹਨਾਂ ਨੇ ਉਸ ਵੇਲੇ ਉੱਥੇ ਯੋਗ ਸਾਧਨਾ ਕੀਤੀ ਹੋਈ ਸੀ, ਯੋਗ ਸਾਧਨਾ ਕਰ ਰਹੇ ਸੀ। ਉਹਨਾਂ ਸਿੱਧਾਂ ਦੀ ਗਿਣਤੀ 84 ਜਿਹੜੀ ਹੈ ਉਹ ਦੱਸੀ ਜਾਂਦੀ ਸੀ। ਜਿਹੜੇ ਸਿੱਧ ਤੇ ਜੋਗੀ ਸਨ, ਉਹਨਾਂ ਨੇ ਆਪਣੇ ਸਿਰ ਦੇ ਵਿੱਚ ਸਵਾਹ ਪਾ ਪਾ ਕੇ ਜੜਾਵਾਂ ਵਧਾ ਲਈਆਂ, ਆਪਣੇ ਸਰੀਰ ਦੇ ਉੱਪਰ ਵੀ ਸਵਾਹ ਮਲ ਲਈ ਔਰ ਧੂਣੀਆਂ ਤਾ ਕੇ ਬੈਠਿਆ ਕਰਦੇ ਸੀ। ਇਹਨਾਂ ਦਾ ਜ਼ਿਕਰ ਕਰਦਿਆਂ ਸਤਿਗੁਰੂ ਨੇ ਪਾਵਨ ਗੁਰਬਾਣੀ ਵਿੱਚ ਕਿਹਾ, ਜੋਗ ਨਾ ਪਾਇਆ ਜੁਗਤ ਗਵਾਈ, ਕਿਤ ਕਾਰਨ ਸਿਰ ਛਾਈ ਪਾਈ। ਤੁਸੀਂ ਕਾਹਦੇ ਵਾਸਤੇ ਸਿਰ 'ਚ ਸਵਾਹ ਪਾ ਕੇ ਤੁਰੇ ਫਿਰਦੇ ਹੋ? ਰੱਬ ਦੀ ਸਮਝ ਤੁਹਾਨੂੰ ਨਹੀਂ ਆਈ। ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਸੁਮੇਰ ਪਰਬਤ ਦੇ ਉੱਪਰ ਜਾਂਦੇ ਐ, ਤਾਂ ਸਿੱਧਾਂ ਨੇ ਦੇਖਿਆ ਵੀ ਇਹ ਦੋ ਮਨੁੱਖ ਕੌਣ ਤੁਰੇ ਆਉਂਦੇ ਐ। ਇੱਕ ਗੁਰੂ ਨਾਨਕ ਸਾਹਿਬ ਮਹਾਰਾਜ, ਦੂਸਰੇ ਭਾਈ ਮਰਦਾਨਾ ਜੀ। ਇਹ ਜਿਹੜੇ ਦੋ ਮਨੁੱਖ ਸਿੱਧੇ ਸਿੱਧੇ ਤੁਰੇ ਆਉਂਦੇ ਐ, ਇਹਨਾਂ ਨੂੰ ਕੋਈ ਡਰ ਨਹੀਂ ਆਉਂਦਾ, ਕਿਉਂਕਿ ਇੱਥੇ ਕੋਈ ਪਸ਼ੂ ਪੰਛੀ ਜੀਵ ਜੰਤੂ ਵੀ ਨਹੀਂ ਆ ਸਕਦਾ।
ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਵੱਲ ਵੇਖ ਕੇ ਉਹਨਾਂ ਸਿੱਧਾਂ ਨੇ ਸਾਰਿਆਂ ਤੋਂ ਪਹਿਲਾਂ ਪੁੱਛਿਆ ਕਿ ਦੱਸੋ ਤੁਹਾਡਾ ਨਾਮ ਕੀ ਹੈ? ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਬਾਬੇ ਡਿੱਠੀ ਪ੍ਰਿਥਮੀ ਨਵੇਂ ਖੰਡ ਜਿੱਥੋਂ ਤੱਕ ਆਈ। ਕਹਿਣ ਲੱਗੇ ਕਿ ਜਿੱਥੋਂ ਤੱਕ ਵੀ ਪ੍ਰਿਥਵੀ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਵੇਖੀ, ਭਾਵ ਸਾਰੀ ਪ੍ਰਿਥਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਸੜਦੀ ਬਲਦੀ ਨਜ਼ਰ ਆਉਂਦੀ ਹੈ। ਤਾਂ ਉਸ ਵੇਲੇ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਸੁਮੇਰ ਪਰਬਤ ਤੇ ਜਾਂਦੇ ਆ ਤੇ ਉਹਨਾਂ ਸਿੱਧਾਂ ਨੇ ਪੁੱਛਿਆ ਵੀ ਤੁਸੀਂ ਦੱਸੋ ਤੁਹਾਡਾ ਨਾਮ ਕੀ ਹੈ? ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਨਾਨਕ ਨਾਮ ਜਪੈ ਗਤ ਪਾਈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਮੇਰਾ ਨਾਂ ਨਾਨਕ ਹੈ। ਤਾਂ ਉਹਨਾਂ ਸਿੱਧਾਂ ਨੇ ਪੁੱਛਿਆ ਕਿ ਦੱਸੋ ਤੁਹਾਡੇ ਕੋਲ ਕਰਾਮਾਤ ਕਿਹੜੀ ਹੈ, ਤੁਸੀਂ ਕਿਹੜੀ ਕਰਾਮਾਤ ਦੇ ਨਾਲ ਇੱਥੇ ਆਏ ਹੋ? ਕਿਉਂਕਿ ਇੱਥੇ ਕੋਈ ਆਮ ਬੰਦਾ ਨਹੀਂ ਆ ਸਕਦਾ, ਇੱਥੇ ਕੋਈ ਆਮ ਮਨੁੱਖ ਨਹੀਂ ਆ ਸਕਦਾ, ਜਿਨ੍ਹਾਂ ਦੇ ਕੋਲ ਕਰਾਮਾਤ ਹੋਵੇ ਉਹੀ ਆ ਸਕਦੇ ਹੈ। ਅਸੀਂ ਆਪਣੀਆਂ ਕਰਾਮਾਤਾਂ ਦੇ ਨਾਲ ਜਿਹੜਾ ਉਹ ਇੱਥੇ ਆਣ ਕੇ ਬੈਠੇ ਹੋਏ ਹਾਂ। ਤਾਂ ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਹਾ ਕਿ ਮੇਰੇ ਕੋਲ ਕੋਈ ਕਰਾਮਾਤ ਨਹੀਂ ਹੈਗੀ, ਮੇਰੇ ਕੋਲ ਇੱਕੋ ਹੀ ਕਰਾਮਾਤ ਹੈ, ਹਉ ਜਪਿਆ ਪਰਮੇਸ਼ਰੋ ਭਉ ਭਗਤ ਸੰਗ ਤਾੜੀ ਲਾਈ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਮੈਂ ਪਰਮੇਸ਼ਰ ਨੂੰ ਜਪਿਆ ਏ ਤੇ ਪਰਮੇਸ਼ਰ ਨੂੰ ਜਪਦਿਆਂ ਜਪਦਿਆਂ ਇੱਥੋਂ ਤੱਕ ਆ ਗਿਆ ਹਾਂ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਉਹਨਾਂ ਸਿੱਧਾਂ ਨੇ ਪੁੱਛਿਆ ਵੀ ਇਹ ਦੱਸਣਾ ਕਰੋ ਵੀ ਧਰਤੀ ਦੇ ਉੱਪਰ ਕੀ ਹੋ ਰਿਹਾ ਹੈ, ਧਰਤੀ ਦਾ ਹਾਲ ਕੀ ਹੈ? ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਵੇਲੇ ਉਹਨਾਂ ਸਿੱਧਾਂ ਨੂੰ ਧਰਤੀ ਦਾ ਹਾਲ ਦੱਸਿਆ, ਜੋ ਭਾਈ ਗੁਰਦਾਸ ਜੀ ਨੇ ਪਹਿਲੀ ਵਾਰ ਦੀ 29ਵੀਂ ਪੌੜੀ ਦੇ ਵਿੱਚ ਬਿਆਨ ਕੀਤਾ ਹੈ। ਫਿਰ ਪੁੱਛਣ ਸਿੱਧ ਨਾਨਕਾ ਮਾਤ ਲੋਕ ਵਿੱਚ ਕਿਆ ਵਰਤਾਰਾ, ਸਭ ਸਿੱਧੀ ਇਹ ਬੁੱਝਿਆ ਕਲ ਤਾਰਨ ਨਾਨਕ ਅਵਤਾਰਾ। ਬਾਬੇ ਆਖਿਆ ਨਾਥ ਜੀ ਸੱਚ ਚੰਦਰਮਾ ਕੂੜ ਅੰਧਿਆਰਾ, ਕੂੜ ਅਮਾਵਸ ਵਰਤਿਆ ਹਉ ਭਾਲਣ ਚੜਿਆ ਸੰਸਾਰਾ। ਪਾਪ ਗਰਾਸੀ ਪ੍ਰਿਥਮੀ ਧੌਲ ਖੜਾ ਧਰ ਹੇਠ ਪੁਕਾਰਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਧਰਤੀ ਦਾ ਹਾਲ ਇਹ ਹੈ ਕਿ ਸੱਚ ਦਾ ਚੰਦਰਮਾ ਨਜ਼ਰ ਨਹੀਂ ਆਉਂਦਾ, ਚਾਰੇ ਪਾਸੇ ਕੂੜ ਦੀ ਝੂਠ ਦੀ ਕਾਲੀ ਬੋਲੀ ਰਾਤ ਹੈ। ਇਹ ਜਿਹੜੀ ਧਰਤੀ ਹੈ ਪਾਪਾਂ ਦੇ ਨਾਲ ਭਰੀ ਹੋਈ ਹੈ ਤੇ ਜਿਹੜਾ ਧਰਮ ਹੈ ਉਹ ਰੱਬ ਦੇ ਅੱਗੇ ਪੁਕਾਰਾਂ ਕਰਦਾ ਪਿਆ ਹੈ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਅਗਲੀ ਚੋਟ ਉਹਨਾਂ ਸਿੱਧਾਂ ਦੇ ਉੱਪਰ ਕੀਤੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਸਿੱਧੋ ਤੁਹਾਨੂੰ ਮਾੜਾ ਮੋਟਾ ਧਰਮ ਦਾ ਗਿਆਨ ਸੀ, ਪਰ ਤੁਸੀਂ ਉਹ ਗਿਆਨ ਲੋਕਾਂ ਨੂੰ ਦੱਸਣ ਦੀ ਬਜਾਏ ਇਹਨਾਂ ਪਹਾੜਾਂ ਦੇ ਉੱਪਰ ਆਣ ਕੇ ਲੁਕ ਕੇ ਬੈਠੇ ਹੋਏ ਹੋ ਤੇ ਸੰਸਾਰ ਦਾ ਭਲਾ ਕੌਣ ਕਰੇਗਾ? ਜੋ ਕੁਝ ਗੁਰੂ ਨਾਨਕ ਸਾਹਿਬ ਨੇ ਕਿਹਾ, ਭਾਈ ਗੁਰਦਾਸ ਜੀ ਲਿਖਦੇ ਐ, ਸਿੱਧ ਛੁਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ, ਜੋਗੀ ਗਿਆਨ ਵਿਹੂਣਿਆ ਨਿਸ ਦਿਨ ਅੰਗ ਲਗਾਇਨ ਛਾਰਾ, ਬਾਝ ਗੁਰੂ ਡੂਬਾ ਜਗ ਸਾਰਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਸਿੱਧੋ ਗੁਰੂ ਤੋਂ ਬਿਨਾਂ ਇਹ ਸੰਸਾਰ ਡੁੱਬ ਚੱਲਿਆ ਹੈ।
ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਾਕੀ ਲੋਕਾਂ ਦੀ ਹਾਲਤ ਦੱਸੀ ਵੀ ਧਰਤੀ ਤੇ ਹੋ ਕੀ ਰਿਹਾ ਹੈ, ਤੇ ਉਹ ਹਾਲਤ ਦੱਸਦਿਆਂ ਜੋਗੀਆਂ ਨੂੰ ਕਿਹਾ, ਕਲ ਆਈ ਕੁੱਤੇ ਮੋਹੀ ਖਾਜ ਹੋਆ ਮੁਰਦਾਰ ਗੁਸਾਈ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ, ਪਰਜਾ ਅੰਧੀ ਗਿਆਨ ਬਿਨ ਕੂੜ ਕਸਤ ਮੁਖੋਂ ਅਲਾਈ, ਚੇਲੇ ਸਾਜ ਵਜਾਇਂਦੇ ਨੱਚਣ ਗੁਰੂ ਬਹੁਤ ਬਿਧ ਭਾਈ, ਸੇਵਕ ਬੈਠਣ ਘਰਾਂ ਵਿੱਚ ਗੁਰੂ ਉੱਠ ਕਰੇ ਤਨਾੜੇ ਜਾਈ, ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਈ, ਇਸਤਰੀ ਪੁਰਖੈ ਦਾਮ ਹਿਤ ਭਾਵੇਂ ਆਏ ਕਥਾਊ ਜਾਈ, ਵਰਤਿਆ ਪਾਪ ਸਭ ਜਗ ਮਾਹੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਲੋਕ ਕੁੱਤਿਆਂ ਦੀ ਤਰ੍ਹਾਂ ਹੋ ਗਏ ਐ, ਭਾਵ ਜਿਵੇਂ ਕੂਕਰ ਲਾਲਚੀ ਹੋ ਕੇ ਤੇ ਉਹ ਲੋਕਾਂ ਨੂੰ ਵੱਢਦਾ ਏ, ਆਪੇ ਭਾਂਡੇ ਵਿੱਚ ਮੂੰਹ ਮਾਰਦਾ ਏ। ਗੁਰੂ ਨਾਨਕ ਸਾਹਿਬ ਕਹਿੰਦੇ ਲੋਕ ਵੀ ਲਾਲਚ ਉਹਨਾਂ ਦੇ ਵੱਸ ਪੈ ਗਏ, ਲਾਲਚ ਵੱਸ ਪੈ ਕੇ ਕੂਕਰਾਂ ਦੀ ਤਰ੍ਹਾਂ ਬਣ ਗਏ ਐ। ਜਿਹੜੇ ਰਾਜੇ ਐ ਉਹ ਗਰੀਬ ਪਰਜਾ ਨੂੰ ਲੁੱਟ ਰਹੇ ਐ, ਜਿਹੜੀ ਪਰਜਾ ਏ ਉਹ ਅਗਿਆਨਤਾ ਦੇ ਹਨੇਰੇ ਵਿੱਚ ਹੈ। ਜਿਹੜੇ ਧਰਮੀ ਅਖਵਾਉਣ ਵਾਲੇ ਗੁਰੂ ਐ ਉਹ ਲੋਕਾਂ ਦੇ ਮਗਰ ਮਗਰ ਨੱਚਦੇ ਫਿਰਦੇ ਐ ਤੇ ਪੈਸੇ ਇਕੱਠੇ ਕਰਨ 'ਚ ਲੱਗੇ ਹੋਏ ਐ। ਜਿਹੜੇ ਕਾਜੀ ਐ, ਕਾਜੀ ਦਾ ਭਾਵ ਸੀ ਉਸ ਵੇਲੇ ਦੀ ਅਦਾਲਤ ਜਿਨ੍ਹਾਂ ਇਨਸਾਫ ਕਰਨਾ ਸੀ। ਜਿਹੜੇ ਕਾਜੀ ਐ ਉਹ ਰਿਸ਼ਵਤ ਲੈ ਕੇ ਝੂਠੇ ਫੈਸਲੇ ਕਰ ਰਹੇ ਐ, ਤੇ ਜਿਹੜਾ ਪਰਿਵਾਰ ਹੈ, ਪਰਿਵਾਰ ਦੇ ਵਿੱਚ ਕੋਈ ਪਿਆਰ ਭਾਵਨਾ ਨਾਂ ਦੀ ਗੱਲ ਨਹੀਂ ਹੈਗੀ, ਉਹਨਾਂ ਦੇ ਵਿੱਚ ਵੀ ਆਪਸ ਦੇ ਵਿੱਚ ਕੇਵਲ ਤੇ ਕੇਵਲ ਵਪਾਰੀਕਰਨ ਹੋ ਗਿਆ ਹੈ। ਇੱਦਾਂ ਕਰਕੇ ਸਾਰੇ ਪਾਸੇ ਜਿਹੜਾ ਇਹ ਪਾਪ ਜਿਹੜਾ ਉਹ ਪਸਰ ਗਿਆ। ਜਦੋਂ ਸਿੱਧਾਂ ਨੇ ਇਹ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸੁਣੀ, ਸਿੱਧ ਬੜੇ ਹੈਰਾਨ ਹੋਏ ਕਿ ਗੁਰੂ ਨਾਨਕ ਸਾਹਿਬ ਕਿਵੇਂ ਦੇ ਹੈ, ਇਹ ਸਾਡੇ ਮੂੰਹ ਦੇ ਉੱਪਰ ਆਣ ਕੇ ਸਾਡੇ ਸਾਹਮਣੇ ਕਹਿ ਰਹੇ ਹੈ ਵੀ ਸਿੱਧੋ ਤੁਸੀਂ ਲੋਕਾਂ ਨੂੰ ਸੱਚ ਨਹੀਂ ਦੱਸਿਆ। ਤੇ ਸਿੱਧਾਂ ਨੇ ਇੱਕ ਗੱਲ ਸੋਚ ਲਈ ਵੀ ਗੁਰੂ ਨਾਨਕ ਸਾਹਿਬ ਕੋਈ ਆਮ ਬੰਦਾ ਨਹੀਂ ਹੈ, ਗੁਰੂ ਨਾਨਕ ਸਾਹਿਬ ਕਲਯੁਗ ਦੇ ਅਵਤਾਰ ਹੈ, ਕਲਯੁਗ ਨੂੰ ਤਾਰਨ ਵਾਸਤੇ ਆਏ ਹੈ। ਫਿਰ ਸਿੱਧਾਂ ਨੇ ਆਪਣੇ ਮਨ ਵਿੱਚ ਇੱਕ ਵਿਚਾਰ ਬਣਾਈ ਵੀ ਕਿਉਂ ਨਾ ਆਪਾਂ ਗੁਰੂ ਨਾਨਕ ਸਾਹਿਬ ਨੂੰ ਜੋਗ ਮੱਤ ਵਿੱਚ ਲੈ ਆਈਏ, ਭਾਵ ਗੁਰੂ ਨਾਨਕ ਸਾਹਿਬ ਨੂੰ ਜੋਗੀ ਬਣਾ ਲਈਏ। ਜੇ ਗੁਰੂ ਨਾਨਕ ਸਾਹਿਬ ਜੋਗੀ ਬਣ ਜਾਣਗੇ ਤੇ ਫਿਰ ਸਾਡਾ ਜੋਗ ਮੱਤ ਪੂਰੀ ਦੁਨੀਆ ਤੇ ਫੈਲ ਸਕਦਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਬਹੁਤ ਸਿਆਣੇ ਔਰ ਸੂਝਵਾਨ ਹੈ। ਸੱਚ ਤੇ ਇਹ ਹੈ ਵੀ ਜੋਗੀਆਂ ਨੇ ਤੇ ਸਮਝ ਲਿਆ ਵੀ ਗੁਰੂ ਨਾਨਕ ਸਾਹਿਬ ਬੜੇ ਸਿਆਣੇ ਔਰ ਸੂਝਵਾਨ ਹੈ, ਪਰ ਸਿੱਖਾਂ ਨੇ ਅੱਜ ਤੱਕ ਨਹੀਂ ਸਮਝਿਆ। ਸਿੱਖ ਅੱਜ ਤੱਕ ਬਾਬੇ ਦੀ ਗੱਲ ਨੂੰ ਨਹੀਂ ਮੰਨ ਸਕੇ। ਇਸੇ ਲਈ ਇੱਕ ਅੰਗਰੇਜ਼ ਵਿਦਵਾਨ ਨੇ ਕਿਹਾ ਸੀ, ਸਿੱਖੋ ਜੇ ਸਾਡੇ ਵਿੱਚ ਇੱਕ ਈਸਾ ਹੋਇਆ ਹੈ, ਅਸੀਂ ਉਹਨੂੰ ਦੁਨੀਆ ਨੂੰ ਦੱਸ ਦਿੱਤਾ, ਪਰ ਤੁਹਾਡੇ ਤੇ ਘਰ ਘਰ ਈਸਾ ਹੋਏ ਹੈ, ਘਰ ਘਰ ਸ਼ਹੀਦ ਹੋਏ ਹੈ, ਤੁਸੀਂ ਦੁਨੀਆ ਨੂੰ ਨਹੀਂ ਦੱਸ ਸਕੇ। ਅਸੀਂ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੁਨੀਆ ਨੂੰ ਨਹੀਂ ਦੱਸ ਸਕੇ। ਤਾਂ ਸਿੱਧ ਜਿਹੜੇ ਸਨ ਉਹ ਇਹ ਗੱਲ ਸੋਚਦੇ ਐ, ਸਿੱਧੀ ਮਨੇ ਵਿਚਾਰਿਆ ਕਿਵੈ ਦਰਸ਼ਨ ਲੇਵੈ ਇਹ ਬਾਲਾ, ਵੀ ਗੁਰੂ ਨਾਨਕ ਸਾਹਿਬ ਸਾਡੇ ਵਾਲਾ ਦਰਸ਼ਨ, ਸਾਡੇ ਵਾਲੀ ਦੀਖਿਆ, ਸਾਡੇ ਵਾਲੀ ਵਿਚਾਰਧਾਰਾ ਨੂੰ ਕਿਵੇਂ ਧਾਰਨ ਕਰ ਲੈਣ।
ਐਸਾ ਜੋਗੀ ਕਲੀ ਮੈਂ ਹਮਰੇ ਪੰਥ ਕਰੇ ਉਜਿਆਲਾ। ਜੇ ਗੁਰੂ ਨਾਨਕ ਸਾਹਿਬ ਜੋਗ ਮੱਤ ਵਿੱਚ ਆ ਜਾਣ ਤੇ ਸਾਡੇ ਧਰਮ ਨੂੰ ਦੁਨੀਆ ਤੇ ਫੈਲਾ ਸਕਦੇ ਆ, ਉੱਚਾ ਚੁੱਕ ਸਕਦੇ ਆ। ਫਿਰ ਉਹਨਾਂ ਨੇ ਕਿਹਾ ਵੀ ਗੁਰੂ ਨਾਨਕ ਸਾਹਿਬ ਨੂੰ ਕੋਈ ਕਰਾਮਾਤ ਵਿਖਾਈ ਜਾਏ। ਕਿਹੜੀ ਕਰਾਮਾਤ? ਇਹਨਾਂ ਸਿੱਧਾਂ ਨੇ ਕਿਹਾ, ਨਾਨਕ ਜੀ ਸਾਨੂੰ ਪਿਆਸ ਲੱਗੀ ਹੈ, ਤੁਸੀਂ ਆਓ ਸਾਹਮਣੇ ਉਹ ਪਹਾੜੀ ਤੋਂ ਪਾਣੀ ਲਿਆ ਦਿਓ। ਤੇ ਗੁਰੂ ਨਾਨਕ ਸਾਹਿਬ ਨੂੰ ਪਾਣੀ ਲਿਆਉਣ ਵਾਸਤੇ ਇੱਕ ਖੱਪਰ ਦੇ ਦਿੱਤਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਪਾਣੀ ਲੈਣ ਵਾਸਤੇ ਜਾਂਦੇ ਐ, ਪਰ ਉੱਥੇ ਪਾਣੀ ਨਹੀਂ ਸੀ ਹੈਗਾ। ਉੱਥੇ ਹੀਰੇ ਮੋਤੀ ਜਵਾਹਰਾਤ ਭਾਵ ਬਹੁਤ ਧਨ ਪਦਾਰਥ ਪਿਆ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੋਚ ਲਿਆ ਕਿ ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ ਹੈ, ਛਲ ਕੀਤਾ ਹੈ, ਕਪਟ ਕੀਤਾ ਹੈ, ਪਰ ਗੁਰੂ ਨਾਨਕ ਦੇ ਨਾਲ ਤੇ ਧੋਖਾ ਨਹੀਂ ਹੋ ਸਕਦਾ। ਗੁਰੂ ਨਾਨਕ ਸਾਹਿਬ ਮਹਾਰਾਜ ਵਾਪਸ ਆ ਜਾਂਦੇ ਹੈ। ਭਾਈ ਗੁਰਦਾਸ ਲਿਖਦੇ ਹੈ, ਖੱਪਰ ਦਿੱਤਾ ਨਾਥ ਜੀ, ਪਾਣੀ ਭਰ ਲੈਵਣ ਉੱਠ ਚਾਲਾ, ਬਾਬਾ ਆਇਆ ਪਾਣੀਐ ਡਿਠੈ ਰਤਨ ਜਵਾਹਰ ਲਾਲਾ, ਸਤਿਗੁਰ ਗਮ ਅਗਾਧ ਪੁਰਖ ਕਿਹੜਾ ਝੱਲੈ ਗੁਰੂ ਦੀ ਝਾਲਾ। ਗੁਰੂ ਦੀ ਝਾਲ ਤੇ ਕੋਈ ਨਹੀਂ ਝੱਲ ਸਕਦਾ, ਗੁਰੂ ਦੇ ਸਾਹਮਣੇ ਤੇ ਕੋਈ ਨਹੀਂ ਖੜ ਸਕਦਾ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹਨਾਂ ਸਿੱਧਾਂ ਦਾ ਪਾਜ ਉਘੇੜਨ ਵਾਸਤੇ ਇਹ ਸਾਰਾ ਕੁਝ ਕੀਤਾ। ਬਾਬਾ ਵਾਪਸ ਆਇਆ, ਸਿੱਧ ਕਹਿਣ ਲੱਗੇ, ਨਾਨਕ ਜੀ ਪਾਣੀ ਨਹੀਂ ਲਿਆਂਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਉੱਥੇ ਪਾਣੀ ਨਹੀਂ ਸੀ ਹੈਗਾ। ਸਿੱਧ ਕਹਿੰਦੇ ਫਿਰ ਕੀ ਸੀ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕੁਝ ਨਹੀਂ ਸੀ। ਸਿੱਧ ਕਹਿੰਦੇ ਤੁਹਾਨੂੰ ਪਹਿਚਾਣ ਨਹੀਂ, ਉੱਥੇ ਹੀਰੇ ਮੋਤੀ ਜਵਾਹਰਾਤ ਸੀ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਮੇਰਾ ਉਹਨਾਂ ਹੀਰਿਆਂ ਦੇ ਨਾਲ ਸੰਬੰਧ ਕੋਈ ਨਹੀਂ, ਕਿਉਂਕਿ ਮੈਂ ਪਾਣੀ ਲੈਣ ਗਿਆ ਸੀ। ਸਿੱਧ ਸੋਚਦੇ ਸੀ ਗੁਰੂ ਨਾਨਕ ਸਾਹਿਬ ਗ੍ਰਸਤੀ ਹੈ ਤੇ ਗ੍ਰਸਤੀ ਬੰਦੇ ਦਾ ਮਾਇਆ ਦੇ ਨਾਲ ਬੜਾ ਮੋਹ ਹੁੰਦਾ ਹੈ। ਗੁਰੂ ਨਾਨਕ ਸਾਹਿਬ 5-7 ਹੀਰੇ ਚੁੱਕ ਕੇ ਆਪਣੀ ਜੇਬ ਵਿੱਚ ਪਾਉਣਗੇ, ਕਿਉਂਕਿ ਗ੍ਰਸਤੀ ਹੈ, ਲਾਲਚ ਕਰਨਗੇ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜੇ ਆਪ ਪਰਮੇਸ਼ਰ ਦਾ ਰੂਪ ਹੋਣ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕੌਣ ਡੁਲਾ ਸਕਦਾ ਸੀ? ਤਾਂ ਗੁਰੂ ਨਾਨਕ ਸਾਹਿਬ ਵਾਪਸ ਆ ਗਏ। ਸਿੱਧ ਕਹਿੰਦੇ ਪਾਣੀ, ਸਤਿਗੁਰੂ ਕਹਿਣ ਲੱਗੇ ਪਾਣੀ ਨਹੀਂ ਸੀ ਹੈਗਾ। ਸਿੱਧ ਕਹਿੰਦੇ ਕੀ ਸੀ? ਗੁਰੂ ਨਾਨਕ ਸਾਹਿਬ ਕਹਿੰਦੇ ਸੁਆਹ ਸੀ। ਭਾਵ ਉਹਨਾਂ ਦੀਆਂ ਵੱਡੀਆਂ ਰਿੱਧੀਆਂ ਸਿੱਧੀਆਂ ਕਰਾਮਾਤਾਂ ਨੂੰ ਗੁਰੂ ਨਾਨਕ ਸਾਹਿਬ ਨੇ ਇੱਕ ਸੁਆਹ ਦੇ ਬਰਾਬਰ ਕਿਹਾ। ਫਿਰ ਭਾਈ ਗੁਰਦਾਸ ਲਿਖਦੇ ਐ, ਫਿਰ ਆਇਆ ਗੁਰਨਾਥ ਜੀ, ਪਾਣੀ ਨਹੀਂ ਠੌਰ ਉਸ ਤਾਲਾ, ਸ਼ਬਦ ਜਿੱਤੀ ਸਿੱਧ ਮੰਡਲੀ, ਕੀਤੋਸ ਆਪਣਾ ਪੰਥ ਨਿਰਾਲਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸ਼ਬਦ ਦੇ ਨਾਲ ਸਾਰੇ ਪੰਥ ਨੂੰ, ਭਾਵ ਉਹਨਾਂ ਸਿੱਧਾਂ ਨੂੰ, ਉਹਨਾਂ ਜੋਗੀਆਂ ਨੂੰ ਜਿੱਤ ਲਿਆ। ਕਲਯੁਗ ਨਾਨਕ ਨਾਮ ਸੁਖਾਲਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਹਨਾਂ ਸਿੱਧਾਂ ਨੂੰ, ਉਹਨਾਂ ਜੋਗੀਆਂ ਨੂੰ ਆਪਣੇ ਸ਼ਬਦ ਦੇ ਨਾਲ ਜਿੱਤਿਆ। ਤੇ ਉਹ ਜਿਹੜੇ ਸਿੱਧ ਸਨ, ਉਹ ਜੋਗੀ ਸਨ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਉੱਪਰ ਡਿੱਗ ਪੈਂਦੇ ਐ, ਭਾਵ ਗੁਰੂ ਨਾਨਕ ਸਾਹਿਬ ਦੇ ਕੋਲੋਂ ਹਾਰ ਜਾਂਦੇ ਐ। ਸਿੱਧਾਂ ਦੀਆਂ ਕਰਾਮਾਤਾਂ, ਸਿੱਧਾਂ ਦੇ ਛਲ ਕਪਟ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਾਹਮਣੇ ਨਹੀਂ ਚੱਲਦੇ। ਬਾਬੇ ਨੇ ਸ਼ਬਦ ਦੇ ਨਾਲ ਉਹਨਾਂ ਸਾਰੇ ਸਿੱਧਾਂ ਜੋਗੀਆਂ ਨੂੰ ਜਿੱਤ ਲਿਆ ਸੀ। ਇਦਾਂ ਹੀ ਫਿਰ ਤੀਸਰੀ ਵਾਰ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਨਾਂ ਸਿੱਧਾਂ ਤੇ ਜੋਗੀਆਂ ਨੂੰ ਅਚਲ ਬਟਾਲੇ ਦੀ ਧਰਤੀ ਤੇ ਜਿੱਤਿਆ ਸੀ ਤੇ ਇਹਨਾਂ ਸਿੱਧਾਂ ਤੇ ਜੋਗੀਆਂ ਨੇ ਫਿਰ ਕਿਹਾ ਸੀ ਕਿ ਹੇ ਗੁਰੂ ਨਾਨਕ ਸਾਹਿਬ, ਧੰਨ ਨਾਨਕ ਤੇਰੀ ਵੱਡੀ ਕਮਾਈ। ਭਾਵ ਗੁਰੂ ਨਾਨਕ ਸਾਹਿਬ ਜੀ, ਤੁਹਾਡੀ ਕਮਾਈ ਜਿਹੜੀ ਉਹ ਬਹੁਤ ਵੱਡੀ ਹੈ। ਇਹ ਦਾਸਤਾਨ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੁਮੇਰ ਪਰਬਤ ਦੇ ਉੱਪਰ ਕਿਵੇਂ ਸਿੱਧਾਂ ਨੂੰ ਉਪਦੇਸ਼ ਦਿੱਤਾ, ਕਿਵੇਂ ਸਿੱਧਾਂ ਨੂੰ ਸੱਚ ਦਾ ਰਾਹ ਵਿਖਾਇਆ। ਗੁਰੂ ਨਾਨਕ ਸਾਹਿਬ ਜੀ ਦੀ ਟੱਕਰ ਸਿੱਧਾਂ ਦੇ ਨਾਲ ਹੋਈ ਤੇ ਬਾਬੇ ਨੇ ਉਹਨਾਂ ਨੂੰ ਸੱਚ ਦੇ ਰਾਹ ਦੇ ਪੰਧੀ ਬਣਾਉਣ ਵਾਸਤੇ ਸ਼ਬਦ ਦੇ ਨਾਲ ਉਹਨਾਂ ਨੂੰ ਜਿੱਤਿਆ। Waheguru ji ਕਾ Khalsa, Waheguru ji ਕੀ ਫਤਿਹ।